ਪੱਚੀ ਮਿੰਟ ਦਾ ਜਿਹੜਾ ਖੁੱਲਾ ਸਮਾਂ ਹੈ, ਪਹਿਲਾਂ ਪੱਚੀ ਮਿੰਟ ਦਾ ਖੁੱਲਾ ਸਮਾਂ ਇਸ ਕੁਸ਼ਤੀ ਨੂੰ ਦਿੱਤਾ ਗਿਆ, ਨੋਟ ਕਰਿਓ ਪਹਿਲਵਾਨ।
ਬਹੁਤ ਵੱਡੀ ਕੁਸ਼ਤੀ। ਲੈ ਵੀ ਜੱਸੇ, ਇੱਕ ਵਾਰੀ ਫਤਿਹ ਦੀ ਸਾਂਝ ਪਾ ਦਰਸ਼ਕਾਂ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਹੋਇਆ ਪਹਿਲਵਾਨ ਜੀ ਜੱਸਾ ਪੱਟੀ, ਸਲਵਿੰਦਰ ਪਹਿਲਵਾਨ ਦਾ ਪੁੱਤ ਹੈ।
ਆ ਲਾਈਟ,
ਦੂਸਰੇ ਪਾਸੇ ਅਜੇ ਬਾਗ ਸਰਪੰਚ ਸਾਹਿਬ, ਹਾਂਜੀ, ਅਜੇ ਬਾਂਹ ਖੜੀ ਕਰਨਾ ਚਾਹੁੰਦਾ ਹੈ।
ਆ ਲਾਈਟਾਂ ਥੋੜ੍ਹੀਆਂ ਉੱਚੀਆਂ ਹੋ ਜਾਣ ਲਾਈਟਾਂ, ਲਾਈਟ ਥੋੜੀ ਜਿਹੀ ਉੱਚੀ ਹੋ ਜਾਵੇ।
ਇਹ ਅਜੇ ਬਾਰਨ ਗੁਰਦੇਵ ਪਹਿਲਵਾਨ ਦਾ ਪੱਠਾ ਹੈ ਔਰ ਇਸ ਕੁਸ਼ਤੀ ਦੇ ਉੱਪਰ ਇੱਕੀ ਸੌ ਰੁਪਇਆ ਪ੍ਰੋਫੈਸਰ ਲਖਵਿੰਦਰ ਸਿੰਘ ਲੱਖੀ, ਕੈਨੇਡਾ ਸਿਕੰਦਰਪੁਰ, ਔਰ ਸਿਕੰਦਰਪੁਰੀਏ ਜੱਸੇ ਨੇ ਪਹਿਲਾਂ ਹੀ ਲਾ ਦਿੱਤਾ ਹੈ ਕਿ ਜਿਹੜਾ ਮੱਲ ਜਿੱਤ ਜਾਊਗਾ ਇੱਕੀ ਸੌ ਰੁਪਏ ਦੇ ਨਾਲ ਮਾਨ ਸਨਮਾਨ ਕੀਤੇ ਜਾਣਗੇ। ਰੱਬ ਵਰਗੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਫੋਰ ਟਰੈਕਟਰ ਤੇ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ।
ਵਾਹ, ਪਰ ਉਧਰਲੇ ਪਾਸੇ ਕੁਸ਼ਤੀ ਜਿਹੜੀ ਝੋਟੀ ਦੀ ਚੱਲਦੀ ਹੋਈ ਆ ਰਵੀ ਤੇ ਸਦਾਮ ਦੇ ਦਰਮਿਆਨ, ਦੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਰਸ ਅੰਮੀ ਦੀ ਚੂਰੀ ਦਾ, ਉਹ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਐ, ਮਾਲਸ਼ ਛੋਟੇ ਤੋਂ ਕਰਵਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜੋਹਰ ਵਿਖਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜੋਹਰ ਵਿਖਾਉਂਦਾ। ਤਾਂ ਇੱਕ ਪਾਸੇ ਪੱਟੀ ਵਾਲਾ ਜੱਸਾ ਏ ਔਰ ਦੂਸਰੇ ਪਾਸੇ ਅਜੇ ਹੈ ਬਾਰਨ ਦੀ ਧਰਤੀ ਦਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ। ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ। ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ ਤੇ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ। ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ ਸਿਰੇ ਲਾਉਣ ਨੂੰ।
ਗੱਲ ਸਿਰੇ ਲਾਉਣ ਨੂੰ। ਇੱਕ ਪਾਸੇ ਜਸ ਕਮਰ ਸਿੰਘ ਗਿੱਲ ਹੈ, ਇਹਦਾ ਚੂਸੜੇਵਾਲ ਪਿੰਡ ਹੈ, ਇਹ ਪਹਿਲਵਾਨ ਸਲਵਿੰਦਰ ਸਿੰਘ ਸ਼ਿੰਦੇ ਦਾ ਪੁੱਤ ਹੈ, ਇਹ ਪੱਟੀ ਵਾਲੇ ਲੱਖੇ ਦਾ ਭਤੀਜਾ ਹੈ, ਵੱਡਾ ਮੱਲ ਹੈ, ਪੰਜਾਬ ਕੇਸਰੀ, ਰੁਸਤਮ ਹਿੰਦ ਭਾਰਤ ਕੇਸਰੀ ਮੱਲ ਹੈ। ਦੂਸਰੇ ਪਾਸੇ ਅਜੇ ਬਾਰ,
ਅਜੇ ਹੈ ਤੇ ਦੂਸਰੇ ਪਾਸੇ ਅਜੇ ਹੈ, ਕਹਿੰਦੇ ਬਾਰਨ ਵਾਲਾ ਅਜੇ, ਪਰ ਪਿੰਡ ਜਿਹੜਾ ਦਿੱਲੀ ਦੇ ਲਾਗੇ ਲਾਗੂ ਹਸ ਪੈਂਦਾ ਸੁਣਾਉਂਦਾ ਦਾ। ਔਰ ਗੁਰਦੇਵ ਪਹਿਲਵਾਨ ਜੀ ਬਾਰਨ ਵਾਲਿਆਂ ਦਾ ਪੱਠਾ ਏ। ਸਮੇਂ ਦੀਆਂ ਬਾਤਾਂ ਹੋਣੀਆਂ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਇਸ ਸਮੇਂ ਚੱਲਦੀ ਹੋਈ ਕੁਸ਼ਤੀ ਹੈ, ਨਹੀਂ ਉਹ ਰੀਸਾਂ। ਕਹਿੰਦਾ ਸਾਡੇ ਵਾਂਗੂ ਚਾਹੁੰਨਾ ਜੇ ਤੂਫਾਨ ਥੰਮਣਾ,
ਇੱਕ ਵਾਰੀ ਪੈਣਾ ਕਾਕਾ ਤੈਨੂੰ, ਸਭ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ,
ਫੇਰ ਜੰਮਣਾ। ਉਹ ਕਾਕਾ ਸਾਡੀਆਂ
ਸਾਡੀਆਂ ਰੀਸਾਂ ਨਹੀਂ ਤੇਤੋਂ, ਕਾਕਾ ਸਾਡੀਆਂ ਰੀਸਾਂ ਨਹੀਂ ਤੇਥੋਂ।
ਕਰ ਹੋਣੀਆਂ, ਕਰ ਹੋਣੀਆਂ।
ਬਹੁਤ ਵਧੀਆ ਕੁਸ਼ਤੀ, ਇੱਕ ਪਾਸੇ ਜੱਸਾ, ਦੂਸਰੇ ਪਾਸੇ ਕਹਿੰਦੇ ਕਿ ਅਜੇ ਬਾਰਨ ਦੇ ਦਰਮਿਆਨ ਸਰਦਾਰ ਨੇਤਰ ਸਿੰਘ ਜੀ ਦੇ ਪਰਿਵਾਰ ਦੇ ਵੱਲੋਂ ਜਿਹੜਾ ਫੋਰ ਟਰੈਕਟਰ ਦੇਣਾ ਹੈ, ਦੇਖਦੇ ਕਿ ਕਿੱਧਰ ਨੂੰ ਜਾਂਦਾ ਹੈ। ਸਰਦਾਰ ਜਗਦੀਪ ਸਿੰਘ ਜੀ ਥਿਆੜਾ ਇੰਗਲੈਂਡ ਤੋਂ ਆਹ ਸਵੇਰ ਤੋਂ ਲੈ ਕੇ ਹੁਣ ਤੱਕ ਇਸ ਕੁਸ਼ਤੀ ਦੇ ਨਾਲ ਲਾਈਵ ਜੁੜੇ ਹੈ ਕਿ ਲੰਘ ਗਏ ਰਲ ਧੋਖੇ ਨਾਲ ਢਾਉਣਾ ਕੰਮ ਕਾਇਰ ਦਾ ਹੁੰਦਾ, ਕਦੇ ਸੂਰਮਾ ਨਹੀਂ ਪਿੱਠ ਪਿੱਛੇ ਵਾਰ ਕਰਦਾ। ਉਹ ਸੁਨਿਆਰੇ ਦੇ ਹੱਥੋਂ ਵੱਜੀ ਸੌ ਨਾ ਕਰੇ, ਇੱਕ ਸੱਟ ਨਾਲ ਕੰਮ ਜੋ ਲੁਹਾਰ ਕਰਦਾ। ਗਿੱਦੜ ਤਾਂ ਠੰਡ ਦੇ ਸਤਾਏ ਕੂਕਾਂ ਮਾਰਦੇ ਮੈਲੀ ਵਾਲਿਆ, ਬੱਲੇ ਸ਼ੇਰ ਜੇ ਦਹਾੜੇ ਤਾਂ ਸ਼ਿਕਾਰ ਕਰਦਾ। ਗੱਲ ਜੱਸੀ ਰਹੀਏਵਾਲ ਜੀ ਕਰਦੇ ਹੋਏ।
ਵਾਹ ਵੀ ਵਾਹ। ਲਓ ਇਸ ਸਮੇਂ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ, ਪਰ ਜ਼ੋਰ ਲੱਗਿਆ ਹੋਇਆ ਹੈ। ਉਧਰਲੇ ਪਾਸੇ ਸੁਦਾਮ ਹੈ, ਉੱਪਰਲੇ ਪਾਸੇ ਛੋਟਾ ਸੁਦਾਮ ਹੁਸ਼ਿਆਰਪੁਰ ਦੀ ਧਰਤੀ, ਔਰ ਨਿਚਲੇ ਪਾਸੇ ਰਵੀਆ ਬੇਰਾਂ ਦੀ ਧਰਤੀ ਦਾ। ਇਧਰਲੇ ਪਾਸੇ JASSA PATTI ਤੇ ਨਾਲ ਅਜੇ ਪਹਿਲਵਾਨ ਬਾਰਨ। ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਉਹ ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਕਿ ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਸਾਲਾ ਮਾਰਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਉਹ ਯੁੱਧ ਹੋਣੇ ਆਰ ਪਾਰ ਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਆਰ ਪਾਰ ਦੇ।
ਯੁੱਧ ਹੋਣੇ ਆਰ ਪਾਰ ਦੇ। ਤਿੰਨ ਚੀਜ਼ਾਂ ਵਿੱਚ ਫਰਕ ਬੜਾ ਏ, ਸਾਰੀ ਦੁਨੀਆ ਮੰਨੇ, ਇੱਕੋ ਮਿੱਟੀ ਵਿੱਚੋਂ ਉੱਗਦੇ ਅੱਕ ਇਮਲੀ ਤੇ ਗੰਨੇ। ਅੱਕ ਕੌੜਾ ਤੇ ਇਮਲੀ ਖੱਟੀ ਤੇ ਗੰਨੇ ਕਿਉਂ ਮਿੱਠੀ ਖੰਡ ਨੇ। ਸਭ ਮਾਲਕ ਦੇ ਰੰਗ ਨੇ ਸੱਜਣੋ, ਸਭ ਮੌਲਾ ਦੇ ਰੰਗ ਨੇ। ਆਓ ਆਪੋ ਆਪਣੀ ਰਸਨਾ ਨੂੰ ਕਰੀਏ ਪਵਿੱਤਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਧਰਲੇ ਪਾਸੇ ਸੁਦਾਮ ਇਸ ਸਮੇਂ ਕੋਸ਼ਿਸ਼ ਕਰਦਾ ਚਿੱਤ ਕਰਨ ਦੀ। ਕਹਿੰਦਾ ਮੌਲਿਆਂ ਦੇ ਕੋਲ ਅੜੇ ਗੱਡੇ ਕੱਢੇ ਜਾਂਦੇ ਨਾ, ਉਹ ਸੁੱਖੀ ਲੋਪੋ ਬਾਜ਼ੀਆਂ 'ਚ ਲੱਕੇ ਛੱਡੇ ਜਾਂਦੇ ਨਾ, ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋ ਵਾਲਿਆ। ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਲੋਪੋ ਵਾਲਿਆ।
ਪਾਉਣੇ ਲੋਪੋ ਵਾਲਿਆ। ਇੱਕ ਪਾਸੇ ਜੱਸਾ, ਦੂਸਰੇ ਪਾਸੇ ਅਜੇ, ਉਧਰਲੇ ਪਾਸੇ ਛੋਟਾ ਸਦਾਮ ਹੈ। ਨਾਲ ਰਵੀ ਵੇਰਾ ਦੇ ਦਰਮਿਆਨ ਸੱਜਰ ਸੂਈ ਲਵੇਰੀ ਹੈ। ਮੱਲ ਤਕੜੇ ਹੈ ਕਿ ਲੋਹੇ ਨੂੰ ਲੋਹਾ ਜਦ ਕੱਟਦਾ ਏ, ਪਹਿਲਾਂ ਭਾਂਬੜ ਮਚੇ ਅੰਗਿਆਰਿਆਂ ਦਾ। ਰਾਜੇ ਖੇਲੇ ਹਿੱਕ ਵਾਲੇ ਜ਼ੋਰ ਦੇ ਨਾਲ ਫੈਸਲੇ ਹੁੰਦੇ ਐ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਹੁਣ ਦੇਖਦੇ ਕਿ ਕੌਣ ਬਾਜੀ ਮਾਰਦਾ ਹੈ, ਕੌਣ ਜਿੱਤਦਾ ਹੈ, ਕੌਣ ਟਰੈਕਟਰ ਲੈ ਕੇ ਜਾਂਦਾ ਹੈ। ਕਿ ਜੱਟ ਦਾ ਹਮਰ ਸੋਨਾਲੀਕਾ ਨੀਲੇ ਰੰਗ ਦਾ, ਉਨਾਹਠ ਗਿਆਰਾਂ ਦੇ ਕੋਲੋਂ ਸਫਾਰੀ ਦੇ ਵਾਂਗ ਲੰਘਦਾ, ਜ਼ੋਰ ਜ਼ਾਰ ਲਾਉਣੋਂ ਨਹੀਂ ਉਹ ਐਸ਼ਰ ਸੰਗ ਦਾ। ਮਾੜੀ ਮੋਟੀ ਖੇਤੀ ਚ ਨਹੀਂ ਸਕਾਟ ਹੰਬਦਾ, ਫੋਰਡ ਨੂੰ ਬਣਾਤਾ ਹੀਰੋ ਉਸ ਦੀ ਆਵਾਜ਼ ਨੇ। ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਨੇ। ਜੱਸੀ ਗੱਲ ਕਰਦਾ ਹੋਇਆ।
ਵਾਹ ਵੀ ਵਾਹ।
ਬਹੁਤ ਸੋਹਣੀ ਕੁਸ਼ਤੀ, ਕੋਈ ਨਾ ਕੋਈ ਦਾਅ ਪੇਚ। ਬਈ ਦਰਸ਼ਕ ਵੀਰੋ, ਚਾਹੁੰਦੇ ਹੋ ਜੱਸੇ ਵਾਲੀ ਕੁਸ਼ਤੀ ਆਰ ਪਾਰ ਦੀ ਹੋਵੇ ਤੇ ਇੱਕ ਵਾਰੀ ਤਾੜੀ ਮਾਰ ਕੇ ਦੱਸਿਓ ਮੇਰੇ ਪੰਜਾਬੀ ਵੀਰੋ।
ਵਾਹ, ਲਓ ਵਾਕਿਆ ਇਸ ਸਮੇਂ ਯੁੱਧ ਚੱਲਦਾ ਹੋਇਆ ਪਹਿਲਵਾਨਾਂ ਦਰਮਿਆਨ।
ਸਾਰੇ ਚਾਹੁੰਦੇ ਆ।
ਕਹਿੰਦਾ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਉਹ ਵਿੱਚ ਮੈਦਾਨ ਦੇ ਗੱਭਰੂ ਭਿੜਦੇ, ਆ ਦੁਨੀਆ ਖੜ ਖੜ ਤੱਕੇ। ਸੁੱਖੀ ਲੋਪੋ ਕੁਸ਼ਤੀ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਜੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ।
ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ। ਇੱਕ ਪਾਸੇ ਜੱਸਾ, ਦੂਸਰੇ ਪਾਸੇ ਅਜੇ ਬਾਰ। ਇੱਧਰ ਛੋਟਾ ਸਦਾਮ ਤੇ ਰਵੀ ਵੇਰਾ ਦੇ ਦਰਮਿਆਨ ਕੁਸ਼ਤੀ ਬਹੁਤ ਵਧੀਆ ਹੈ ਕਿ ਮਿੱਟੀ ਨਾ ਫਰੋਲ ਜੋਗੀਆ ਨਹੀਂ ਉਹ ਲੱਭਣੇ ਲਾਲ ਗਵਾਚੇ। ਕੁਸ਼ਤੀ ਪੁਆਇੰਟ ਤੇ ਹੈ, ਸਦਾਮ ਲਗੋਟੇ ਹੱਥ ਨਹੀਂ ਪਾਉਣਾ ਹੈ। ਤਿੰਨ ਮਿੰਟ ਪੁਆਇੰਟ ਤੇ, ਔਰ ਪੁਆਇੰਟ ਜਿਹੜਾ ਬਣਾਉਣਾ ਪਵੇਗਾ, ਔਰ ਜਿਹੜਾ ਬਲ ਪਿੱਠ ਤੇ ਆ ਗਿਆ ਵਿਰੋਧੀ ਦੇ, ਤਿੰਨ ਅੰਗ ਧਰਤੀ ਦੇ ਨਾਲ ਲੱਗ ਗਏ, ਔਰ ਜਿਹੜਾ ਪਿੱਠ ਤੇ ਬਲ ਆਵੇਗਾ ਉਹ ਜਿੱਤ ਜਾਵੇਗਾ। ਤੇ ਠਿੱਬੀ ਮਾਰਨ ਦਾ ਯਤਨ ਕਰਦਾ ਹੋਇਆ ਕੁਸ਼ਤੀ ਦੇ ਵਿੱਚ ਕਰੰਟ ਆ ਗਿਆ ਕਿ ਨੋਟ ਕਿਸ ਤੋਂ ਮੰਗਵਾ ਉਤਲੀ ਜੇਬ ਚ ਪਾਈਏ ਨਾ, ਮੁਰਗਾ ਮੱਛੀ ਤੇ ਬੱਕਰਾ ਕਦੇ ਵੀ ਰੱਜ ਕੇ ਖਾਈਏ ਨਾ, ਸੱਪ ਨਿਓਲਾ ਸ਼ੇਰ ਕਿਸੇ ਤੋਂ ਝੁਰਦੇ ਨਹੀਂ ਸ਼ੇਰਾ, ਜੱਟ ਤੇ ਜੀਟਰ ਪਹਿਲੀ ਸਿਲਫ ਤੁਰਦੇ ਨਹੀਂ ਸ਼ੇਰਾ, ਜੱਟ ਦੇ ਜੀਟਰ ਪਹਿਲੀ ਸਿਲਫ ਤੁਰਦੇ ਨਹੀਂ ਸ਼ੇਰਾ। ਜੱਸੀ ਆ ਜਾ ਉੱਥੇ।
ਵਾਹ ਵੀ ਵਾਹ। ਇਸ ਸਮੇਂ ਚੱਲਦੀ ਹੋਈ ਕੁਸ਼ਤੀ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ। ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ ਕਿ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ।
ਲਿਆਉਣੇ ਪੈਂਦੇ ਨੇ,
ਉਹ ਦਿਨ ਚੰਗੇ ਆਉਂਦੇ ਨਹੀਂ।
ਲਿਆਉਣੇ ਪੈਂਦੇ ਨੇ। ਪੰਦਰਾਂ ਤਰੀਕ ਭੱਜੀ ਆਉਂਦੀ ਆ, ਖਾਨਪੁਰ ਦਾ ਛਿੰਝ ਮੇਲਾ ਹੈ। ਆਪ ਸਭ ਨੂੰ ਪਿਆਰ ਭਰੇ ਸੱਦੇ ਹੈ, ਦੁਨੀਆ ਦੇ ਚੋਟੀ ਦੇ ਮੱਲ ਹੈ। ਉਧਰ ਕਹਿੰਦੇ ਕਿ ਸਦਾਮ ਛੋਟਾ ਪੁਆਇੰਟ ਲੈ ਕੇ ਜਿੱਤ ਪ੍ਰਾਪਤ ਕਰ ਗਿਆ।
ਹਾਂ, ਲਓ ਵਾਹ ਵੀ ਵਾਹ। ਪੁਆਇੰਟਾਂ ਦੇ ਆਧਾਰ ਤੇ ਸਦਾਮ ਜਿਹੜਾ ਜੇਤੂ ਇਸ ਕੁਸ਼ਤੀ ਦਾ। ਇਸ ਸਮੇਂ ਬੜਾ ਵਧੀਆ ਮੁਕਾਬਲਾ ਚੱਲਦੀ ਹੋਈ ਕੁਸ਼ਤੀ ਦਾ। ਦੇਖਦੇ ਕੌਣ ਜਿੱਤਦਾ ਕੌਣ ਹਾਰਦਾ। ਇੱਕ ਪਾਸੇ ਪਹਿਲਵਾਨ JASSA PATTI ਹੈ ਔਰ ਦੂਸਰੇ ਪਾਸੇ ਅਜੇ ਪਹਿਲਵਾਨ ਵਾਰਨ ਦੀ ਧਰਤੀ। ਕਹਿੰਦਾ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ। ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜੰਗ ਰੱਖਿਓ,
ਜਾਰੀ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਯੰਗ ਰੱਖਿਓ।
ਯੰਗ ਰੱਖਿਓ। ਲਓ ਫੋਰ ਟਰੈਕਟਰ ਦਿੱਤਾ ਜਾਣਾ ਜਿਹੜੀ ਆਹ ਕੁਸ਼ਤੀ ਚੱਲਦੀ ਹੈ ਅਟਵਾਲ ਪਰਿਵਾਰ ਦੇ ਵੱਲੋਂ, ਅਟਵਾਲ ਪਰਿਵਾਰ ਦੇ ਵੱਲੋਂ ਜਿਹੜਾ ਫੋਰ ਟਰੈਕਟਰ ਐਸ ਕੁਸ਼ਤੀ ਦੇ ਜੇਤੂ ਨੂੰ ਦਿੱਤਾ ਜਾਣਾ, ਨੋਟ ਕਰਿਓ।
ਜੱਸਾ ਤੇ ਅਜੇ ਵਰਨ ਦੇ ਦਰਮਿਆਨ ਖੜਕਾ ਦੜਕਾ ਬਹੁਤ ਵਧੀਆ।
ਬਹੁਤ ਵਧੀਆ ਮੱਲ ਜਿੱਤਦਾ ਹੈ ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜੇ ਆ ਸਰੀਰਾਂ ਵਿੱਚ ਜ਼ੋਰ ਵਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ, ਤੇ ਨਾ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਵਈ। ਉਹ ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ, ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ, ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ। ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ। ਜੀ ਘੁੰਮਣ ਸਾਹਿਬ,
ਬਹੁਤ ਵਧੀਆ। ਜਿਹੜੇ ਜਿਹੜੇ ਆਪਣੇ ਮਾਪੇ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰੋ। ਸਾਰੇ ਪਿਆਰ ਕਰਦੇ, ਪਿਆਰ ਕਰਦੇ ਵੀ ਰਹਿਣਾ ਚਾਹੀਦਾ, ਕਿਉਂਕਿ ਬਾਪ ਆਪਣੇ ਧੀ ਜਾਂ ਪੁੱਤ ਨੂੰ ਉਹਨਾਂ ਦੁੱਖ ਦੀਆਂ ਘੜੀਆਂ ਦੇ ਵਿੱਚ ਦੇਖਣਾ ਨਹੀਂ ਚਾਹੁੰਦਾ। ਇਸ ਕਰਕੇ ਬਾਪ ਦਾ ਤਜਰਬਾ ਹੁੰਦਾ, ਇਸ ਕਰਕੇ ਜਿਹੜਾ ਉਹ ਦਬਕੇ ਦੇ ਨਾਲ ਸਾਨੂੰ ਪਿਆਰ ਦੇ ਨਾਲ ਸਮਝਾਉਂਦਾ ਹੈ।
ਆ ਯਾਰ ਸਾਈਡ ਤੇ ਹੋ ਜਾ।
ਲੈ ਬਈ ਜੱਸੇ, ਦੂਸਰੇ ਪਾਸੇ ਅਜੇ ਮਾਰਨਾ, ਕੁਸ਼ਤੀ ਤੇਜ਼ ਹੋਣੀ ਚਾਹੀਦੀ ਹੈ ਕਿ ਮਾੜੇ ਨੂੰ ਮਾਰ ਕੇ ਦਬਕਾ,
ਆ ਸਟੇਜ ਦੇ ਅੱਗੇ ਰਸ਼ ਹੌਲਾ ਕਰੋ, ਰਸ਼ ਘੱਟ ਕਰੋ ਸਟੇਜ ਦੇ ਅੱਗੇ, ਸਾਈਡ ਤੇ ਕਰੋ ਥੋੜੇ ਥੋੜੇ।
ਕਿ ਮਾੜੇ ਨੂੰ ਮਾਰ ਕੇ ਦਬਕਾ ਰੋਬ ਨਹੀਂ ਉਹ ਪਾਈਦਾ। ਜਿਹਦੇ ਸਿਰ ਤੇ ਪਿਓ ਨਾ ਹੋਵੇ ਉਹਨੂੰ ਨਹੀਂ ਡਰਾਈਦਾ। ਔਖੇ ਸੌਖੇ ਲੰਘ ਜਾਂਦੇ ਨੇ ਦਿਨ ਜੋ ਤੰਗੀ ਦੇ, ਉਹ ਬਾਪੂ ਗਲ ਗੂਠਾ ਦੇ ਕੇ ਪੈਸੇ ਨਹੀਂ ਮੰਗੀ ਦੇ। ਬਾਪੂ ਗਲ ਗੂਠਾ ਦੇ ਕੇ ਪੈਸੇ ਨਹੀਂ ਮੰਗੀ ਦੇ।
ਵਾਹ। ਤਾਂ ਇਸ ਸਮੇਂ ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲਦੀ ਹੈ। ਸਮੇਂ ਦੀ ਬਾਤ ਹੋਣੀ ਹੈ, ਕੌਣ ਜਿੱਤੇਗਾ ਕੌਣ ਹਾਰੇਗਾ ਇਸ ਕੁਸ਼ਤੀ ਦੇ ਵਿੱਚੋਂ। ਕਹਿੰਦਾ ਪੱਟਾਂ ਦੀ ਤਿਆਰੀ ਦੱਸਦੀਆਂ ਬੈਠਕਾਂ ਤੇ ਮੋਟੀ ਧੌਣ ਭਰਦੀ ਗਵਾਹੀ ਜੋਰਾਂ ਦੀ, ਸ਼ਿੰਗਾਰਦੇ ਨੇ ਡੰਡ ਡੋਲਿਆਂ ਦੀ ਸ਼ੇਪ ਨੂੰ, ਉਹ ਮਿਹਨਤ ਮੁਹਤਾਜ ਨਾ ਸਟੈਂਪਾਂ ਮੋਹਰਾਂ ਦੀ, ਖਾਧੀ ਹੋਈ ਖੁਰਾਕ ਚਿਹਰਾ ਛੱਡੇ ਲਾਲੀਆਂ, ਉਹ ਸਾਦਗੀ ਵਧਾਉਂਦੀ ਸੋਭਾ ਉਸਤਾਦ ਦੀ, ਕਿ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸਹੁਰਤਾ ਨਿਵਾਜਦੀ। ਕਿ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸਹੁਰਤਾ ਨਿਵਾਜਦੀ। ਵਾਕਿਆ ਇਸ ਸਮੇਂ ਚੱਲਦਾ ਹੋਇਆ ਮੱਲ ਯੁੱਧ, ਇੱਕ ਪਾਸੇ ਪੱਟੀ ਵਾਲਾ ਜੱਸਾ ਔਰ ਦੂਸਰੇ ਪਾਸੇ ਅਜੇ ਹੈ ਬਾਰਨ ਦੀ ਧਰਤੀ ਦਾ। ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦਰਮਿਆਨ। ਜੀ ਘੁੰਮਣ ਸਾਹਿਬ ਕਰੀਏ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਧੰਨ ਧੰਨ ਬਾਬਾ ਧੀਰਜਪਤ ਜੀ ਦੀ ਅਪਾਰ ਬਖਸ਼ਿਸ਼ ਹੈ ਔਰ ਤੀਸਰੇ ਸਾਲ ਛਿੰਝ ਮੇਲਾ ਹੁੰਦਾ ਹੈ। ਇੱਕ ਪਾਸੇ ਜੱਸਾ ਹੈ, ਦੂਸਰੇ ਪਾਸੇ ਅਜੇ ਬਾਰਲਾ ਹੈ। ਦੋਨੇ ਮੱਲ ਇੱਕੋ ਜਿੱਕੇ ਹੈ। ਕੌਣ ਜਿੱਤਦਾ, ਕੌਣ ਹਰਦਾ, ਬਾਤ ਸਮੇਂ ਦੀ ਹੈ, ਬਾਤ ਵਕਤ ਦੀ ਹੈ।
ਓਹੋ ਓਹੋ ਓਹੋ, ਬੱਲੇ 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 ਬੱਲੇ, ਉਹ ਲਾ ਦਿਓ ਤਾੜੀਆਂ ਤੂੜੀਆਂ।
ਉਧਰ ਯੁੱਧ ਤੇਜ਼ ਹੋ, ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਵਾਹ ਬਈ ਵਾਹ, ਅਜੇ ਤੇ ਪਹਿਲਵਾਨ ਜੱਸਾ ਪੱਟੀ। ਸਮੇਂ ਦੀ ਬਾਤ ਹੈ, ਕੌਣ ਜਿੱਤੇਗਾ ਕੌਣ ਹਾਰੇਗਾ। ਬੜਾ ਵਧੀਆ ਮੱਲ ਯੁੱਧ ਚੱਲਦਾ ਹੋਇਆ ਕੁਸ਼ਤੀ ਦਾ।
ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਅਖਾੜੇ ਚੱਲਦੀ ਹੋਈ। ਹਲਕੀ ਜਿਹੀ ਚੋਟ ਨੌਜਵਾਨ ਮਹਿਸੂਸ ਕਰਦਾ ਹੈ,
ਬਾਕੀ ਬਾਹਰ ਰਹਿਣ ਮੇਰੇ ਵੀਰ, ਬਾਕੀ ਬਾਹਰ ਰਹੋ।
ਹਲਕੀ ਜਿਹੀ ਚੋਟ ਮਹਿਸੂਸ ਕਰਦਾ। ਮੈਂ ਲਖਵਿੰਦਰ ਸਿੰਘ ਲੱਖਾ ਰੋਡ ਬਜ਼ਾਰਾ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਦਾਸ ਦਾ ਬਹੁਤ ਵੱਡਾ ਸਤਿਕਾਰ। ਉਧਰ ਮੈਂ ਜਗਦੀਪ ਭਾਜੀ ਦਾ, ਜਗਦੀਪ ਸਿੰਘ ਜੀ ਥਿਆੜਾ ਇੰਗਲੈਂਡ ਤੋਂ ਲਾਈਵ ਜੁੜੇ ਹੈ। ਹੋਰ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਰੱਬ ਵਰਗੇ ਦਰਸ਼ਕਾਂ ਦਾ ਪਰਮਾਤਮਾ ਸਾਰਿਆਂ ਦੇ ਪ੍ਰਬੰਧਕੀ ਕਮੇਟੀ ਦੇ ਨਾਮ ਜਾਣਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਹੈਲੋ ਹੈਲੋ, ਇੱਕ ਲਾਈਵ ਵਾਲੇ ਵੀਰਾਂ ਨੂੰ ਬੇਨਤੀ ਹੈ, ਕੋਈ ਲਾਈਵ ਦੀ ਚੱਲ ਨਹੀਂ ਰਿਹਾ, ਕਹਿੰਦੇ ਕੋਈ ਪ੍ਰੋਬਲਮ ਆ ਲਾਈਵ 'ਚ, ਫੋਨ ਆ ਰਹੇ ਆ, ਮੇਰਾ ਭਰਾ ਜ਼ਰੂਰ ਨੋਟ ਕਰਿਓ।
ਜੀ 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 ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਨਿਰਮਲ ਪਹਿਲਵਾਨ ਜੀ ਚੰਡੀਗੜ੍ਹ, ਜਿਹੜੇ ਅੱਜ ਦੇ ਕੁਸ਼ਤੀ ਦੰਗਲ ਲਈ ਲਾਈਵ ਜੁੜੇ ਹੋਏ ਆ, ਤੇ ਇੱਕ ਅਕਤੂਬਰ ਜਿਹੜਾ ਕੰਜਹੇੜੀ ਦਾ ਕੁਸ਼ਤੀ ਦੰਗਲ ਹੋਊਗਾ ਵੀ ਨੋਟ ਕਰਦੇ ਜਾਇਓ। ਵੈਦਵਾਨ ਪਰਿਵਾਰ ਔਰ ਸਾਡੇ ਸੁਖਵਿੰਦਰ ਭਾਜੀ ਉਹਨਾਂ ਦੇ ਵੱਲੋਂ ਜਿਹੜਾ ਇਹ ਵੱਡਾ ਦੰਗਲ ਇੱਕ ਅਕਤੂਬਰ ਵਾਲੇ ਦਿਨ ਜਿਹੜਾ ਕਰਵਾਇਆ ਜਾਣਾ ਹੈ ਕੰਜਹੇੜੀ ਦੀ ਧਰਤੀ ਤੇ, ਨੋਟ ਕਰਿਓ। ਨਿਰਮਲ ਪਹਿਲਵਾਨ ਜਿਹੜੇ ਲਾਈਵ ਜੁੜੇ ਹੋਏ ਆ ਵੀ ਨੋਟ ਕਰਿਓ।
ਬਹੁਤ ਵੱਡਾ ਜਿਹੜਾ ਦੰਗਲ ਹੈ ਛਿੰਗੜਾਂ ਦੀ ਧਰਤੀ ਤੇ ਸਤਾਰਾਂ ਤਰੀਕ ਹੈ, ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਸਦਕਾ ਹੈ। ਔਰ ਉਸ ਦੰਗਲ ਦੇ ਵਿੱਚ ਹਰ ਸਾਲ ਚੋਟੀ ਦੇ ਮੱਲ ਘੁਲਦੇ ਹੈ, ਮੱਲ ਸੱਦੇ ਹੋਏ ਹੈ। ਔਰ ਲਿਸਟ ਜਦੋਂ ਮੇਰੇ ਕੋਲ ਆਊਗੀ, ਮੈਂ ਕੱਲ ਬਕਾਪੁਰ ਦੇ ਛਿੰਝ ਮੇਲੇ ਤੇ ਅਨਾਉਂਸ ਕਰਾਂਗਾ। ਬਹੁਤ ਵੱਡਾ ਛਿੰਝ ਮੇਲਾ ਹੈ। ਸਰਦਾਰ ਬਲਵਿੰਦਰ ਸਿੰਘ ਜੀ ਚਿੰਗੜ ਉਸ ਮੇਲੇ ਦੇ ਮੁੱਖ ਪ੍ਰਬੰਧਕ ਹੈ। ਆਪ ਸਭ ਨੂੰ ਪਿਆਰ ਭਰੇ ਸੱਦੇ ਦੇ ਰਿਹਾ ਹੈ। ਸਤਾਰਾਂ ਤਰੀਕ ਨੂੰ ਬਹੁਤ ਵੱਡਾ ਛਿੰਝ ਮੇਲਾ ਝਿੰਗੜਾਂ ਦਾ, ਜ਼ਰੂਰ ਪਹੁੰਚਣਾ ਜੀ।
ਲਓ, ਇਹ ਕੁਸ਼ਤੀ ਦੇ ਵਿੱਚੋਂ ਪਹਿਲਵਾਨ ਜੱਸਾ ਪੱਟੀ ਜੀ ਜਿਹੜਾ ਜੇਤੂ ਹੈ, ਅਜੇ ਇਹਨੇ ਸੱਟ ਮਹਿਸੂਸ ਕੀਤੀ ਹੈ। ਬਹੁਤ ਬਹੁਤ ਧੰਨਵਾਦ ਪਹਿਲਵਾਨ ਜੱਸਾ ਪੱਟੀ ਵਾਲਾ ਜਿਹੜਾ ਜੇਤੂ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ।